ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮਾਨ 111 ਸੰਤ ਖਾਲਸਾ ਦਲ ਦੇ ਬਾਨੀ ਹਜੂਰ ਮਹਾਰਾਜ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਹੋੜਾ ਸਾਹਿਬ ਵਾਲਿਆਂ ਦੇ ਪਾਵਨ ਪਵਿੱਤਰ ਜੀਵਨ। ਸੰਤ ਮਹਾਰਾਜ ਜੀ ਜਦੋਂ ਹਿੰਮਤਪੁਰੇ ਵੱਲ ਆਨੰਦ ਮਾਣ ਰਹੇ ਸੀ, ਸੰਤ ਮਹਾਰਾਜ ਜੀ ਉਸ ਇਲਾਕੇ ਵਿੱਚ ਵਿਚਰਦੇ ਹੋਏ ਹਿੰਮਤਪੁਰੇ ਸ਼ਹੀਦਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰੇ ਝਿੜੇ ਦੇ ਅੰਦਰ ਸਤਿਗੁਰੂ ਜੀ ਉੱਥੇ ਆਨੰਦ ਮਾਣ ਰਹੇ ਹਨ। ਬਾਬਾ ਜੀ ਜਦੋਂ ਵੀ ਕੱਚੇ ਭੋਰੇ ਤੋਂ ਬਾਹਰ ਆਉਂਦੇ, ਮਹੰਤ ਜੀ ਕਈ ਵਾਰੀ ਉੱਥੇ ਸਾਹਮਣੇ ਖੜੇ ਹੁੰਦੇ ਸਨ, ਕਿਉਂਕਿ ਜਦੋਂ ਫਿਰ ਸੰਤ ਕਰਤਾਰ ਸਿੰਘ ਜੀ ਲੋਪੋਂ ਵਾਲਿਆਂ ਨਾਲ ਮਿਲਾਪ ਹੋਇਆ, ਫਿਰ ਹਜ਼ੂਰ ਮਹਾਰਾਜ ਜੀ ਜਦੋਂ ਸ਼ਾਮ ਨੂੰ ਝਿੜੇ ਤੋਂ ਬਾਹਰ ਜਾਂਦੇ ਸਨ ਤਾਂ ਸੰਤ ਬਾਬਾ ਕਰਤਾਰ ਸਿੰਘ ਜੀ ਅਤੇ ਬਾਬਾ ਭਰਪੂਰ ਸਿੰਘ ਜੀ ਮਹਾਰਾਜ ਉਹ ਵੀ ਨਾਲ ਜਾਂਦੇ ਸਨ। ਕਾਫੀ ਸਮਾਂ ਬਾਹਰ ਜਾ ਕੇ ਗੁਜ਼ਾਰ ਕੇ ਆਉਂਦੇ, ਕਿਉਂਕਿ ਝਿੜੇ ਦੇ ਆਲੇ ਦੁਆਲੇ ਜ਼ਮੀਨ ਬਰਾਨੀ ਪਈ ਸੀ, ਦੂਰ ਤੱਕ ਖੁੱਲ੍ਹਾ ਵਾਤਾਵਰਨ ਸੀ। ਜਦੋਂ ਵਾਪਸ ਆਉਂਦੇ ਫਿਰ ਆ ਕੇ ਆਪਦੇ ਆਸਣਾਂ ਤੇ ਬੈਠ ਜਾਂਦੇ, ਬਸ ਆਸਣਾਂ ਤੇ ਬੈਠ ਕੇ ਪਰਮੇਸ਼ਰ ਨੂੰ ਯਾਦ ਕਰਦੇ। ਜਦੋਂ ਕੁਝ ਹਨੇਰਾ ਜ਼ਿਆਦਾ ਹੋ ਜਾਂਦਾ ਫਿਰ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਭੋਰੇ ਵਿੱਚ ਚਲੇ ਜਾਂਦੇ, ਕਿਉਂਕਿ ਉੱਥੇ ਕੱਚਾ ਭੋਰਾ ਬਣਿਆ ਹੋਇਆ ਸੀ। ਉਸ ਵਿੱਚ ਜਾ ਕੇ ਪਰਮੇਸ਼ਰ ਦਾ ਸਿਮਰਨ ਕਰਨ ਲੱਗ ਜਾਂਦੇ। ਇਸ ਤਰ੍ਹਾਂ ਸੰਤ ਮਹਾਰਾਜ ਜੀ ਜਿਹੜਾ ਰੋਜ਼ ਦਾ ਨਿਤਨੇਮ ਕਰਮ ਸੀ ਉਹਨਾਂ ਦਾ, ਅੱਧੀ ਰਾਤ ਤੋਂ ਬਾਅਦ ਉੱਠ ਕੇ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਫਿਰ ਜਿਹੜਾ ਰੋਜ਼ ਦਾ ਨਿਤਨੇਮ ਸੀ 101 ਜਪਜੀ ਸਾਹਿਬ ਦਾ ਪਾਠ, ਫਿਰ ਉਸ ਤੋਂ ਉਪਰੰਤ ਸੁਖਮਨੀ ਸਾਹਿਬ ਦੇ 14 ਪਾਠ ਬਸ ਕਰਦੇ ਹੀ ਰਹਿਣਾ। ਜਦੋਂ ਸਮਾਂ ਲੱਗਣਾ ਉਦੋਂ ਹੀ ਸੁਖਮਨੀ ਸਾਹਿਬ ਦੇ ਪਾਠ ਕਰਨ ਲੱਗ ਜਾਂਦੇ ਸਨ। ਇਸ ਤਰ੍ਹਾਂ ਬਾਬਾ ਜੀ ਜਦੋਂ ਵੀ ਨਿਤਨੇਮ ਤੋਂ ਬਾਅਦ ਭੋਰੇ ਤੋਂ ਬਾਹਰ ਆਉਂਦੇ, ਤਾਂ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਜਾ ਕੇ ਸਤਿਗੁਰਾਂ ਦੇ ਦਰਸ਼ਨ ਕਰਦੇ। ਇਹ ਰੋਜ਼ ਦਾ ਹੀ ਕਰਮ ਸੀ ਬਾਬਾ ਜੀਆਂ ਦਾ। ਬਾਬਾ ਜੀ ਕਈ ਵਾਰੀ ਭੋਰੇ ਵਿੱਚ ਸਮਾਧੀਆਂ ਲਾ ਕੇ ਬੈਠੇ ਰਹਿੰਦੇ ਸਨ। ਸੰਤ ਕਿਰਪਾਲ ਸਿੰਘ ਜੀ ਇੱਕ ਜੰਡ ਥੱਲੇ ਆਪਦਾ ਆਨੰਦ ਮਾਣਦੇ ਸਨ। ਇਸੇ ਤਰ੍ਹਾਂ ਹੀ ਸੰਤ ਭਰਪੂਰ ਸਿੰਘ ਜੀ ਵੀ ਆਪਦਾ ਆਨੰਦ ਇੱਕ ਪਾਸੇ ਝਿੜੇ ਦੇ ਵਿੱਚ ਮਾਣੀਦੇ ਹਨ। ਇਸ ਤਰ੍ਹਾਂ ਇਹ ਤਿੰਨਾਂ ਸਾਧੂਆਂ ਦੀ ਚੌਂਕੜੀ ਉੱਥੇ ਦਿਨ ਤੇ ਰਾਤ ਪਰਮੇਸ਼ਰ ਦਾ ਸਿਮਰਨ ਕਰਦੇ। ਬਾਬਾ ਜੀ ਤਕਰੀਬਨ ਉੱਥੇ ਜਦੋਂ ਦੁਬਾਰਾ ਹਿੰਮਤਪੁਰੇ ਆਏ ਨੇ ਤਾਂ 40-45 ਦਿਨ ਉਸ ਸਥਾਨ ਤੇ ਬਾਬਾ ਜੀ ਨੇ ਦਿਨ ਤੇ ਰਾਤ ਸਿਮਰਨ ਕਰਦੇ ਰਹਿਣਾ। ਇਸੇ ਤਰ੍ਹਾਂ ਹੀ ਸੰਤ ਬਾਬਾ ਕਰਤਾਰ ਸਿੰਘ ਜੀ ਵੀ ਬਹੁਤ ਸਿਮਰਨ ਕਰਦੇ ਸੀ। ਉਹ ਵੀ ਬੜਾ ਚੌਂਕੜਾ ਲਾ ਕੇ ਰੱਖਦੇ, ਹੁਣ ਵੀ ਦਿਨ ਤੇ ਰਾਤ ਪਰਮੇਸ਼ਰ ਨੂੰ ਧਿਆਉਂਦੇ ਸਨ। ਇਸ ਤਰ੍ਹਾਂ ਸੰਤ ਬਾਬਾ ਬਲਵੰਤ ਸਿੰਘ ਜੀ ਰੋਜ਼ ਸਮੇਂ ਨਾਲ ਭੋਰੇ ਵਿੱਚ ਜਾਂਦੇ। ਭੋਰੇ 'ਚ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਇਸ਼ਨਾਨ ਕਰਨਾ ਹੁੰਦਾ ਉਦੋਂ ਬਾਹਰ ਆ ਜਾਂਦੇ। ਇਸ਼ਨਾਨ ਕਰਕੇ ਬਾਬਾ ਜੀ ਕਈ ਵਾਰੀ ਭੋਰੇ ਵਿੱਚ ਵੀ ਚਲੇ ਜਾਂਦੇ ਸੀ, ਕਈ ਵਾਰੀ ਜਿੱਥੇ ਬਾਹਰ ਆਸਣ ਲੱਗਿਆ ਹੁੰਦਾ ਸੀ ਝਿੜੇ ਦੇ ਵਿੱਚ ਉਸ ਸਥਾਨ ਤੇ ਹੀ ਬੈਠ ਜਾਂਦੇ ਸੀ। ਇਸ ਤਰ੍ਹਾਂ ਸੰਤ ਮਹਾਰਾਜ ਪਰਮੇਸ਼ਰ ਨੂੰ ਯਾਦ ਕਰਦੇ ਕਰਦੇ ਸਮਾਂ ਲੰਘਾ ਰਹੇ ਸਨ। ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਬਹੁਤ ਹੀ ਸੰਤ ਮਹੰਤ ਕੁਲਦੀਪ ਸਿੰਘ ਦਾ ਖਾਸ ਕਰਕੇ ਮਹਾਰਾਜ ਬਹੁਤ ਖਿਆਲ ਰੱਖਦੇ, ਕਿਉਂਕਿ ਉਹਨਾਂ ਮਹੰਤ ਜੀਆਂ ਦਾ ਜਿਹੜਾ ਮਨ ਸੀ ਉਹ ਬੜਾ ਨਿਰਮਲ, ਬੜਾ ਸੁੱਚਾ ਸਾਚਾ, ਸਾਧੂਆਂ ਦੀ ਸੇਵਾ ਕਰਨ ਵਾਲਾ ਉਹਨਾਂ ਦਾ ਮਨ ਸੀ। ਸੇਵਾ ਕਰਕੇ ਬੜੇ ਖੁਸ਼ ਰਹਿੰਦੇ, ਹਰ ਵਕਤ ਤਤਪਰ ਰਹਿੰਦੇ ਬਈ ਜਿੰਨੀ ਵੀ ਸੇਵਾ ਇਹ ਜਿਹੜੇ ਰੱਬ ਦੇ ਪਿਆਰੇ ਨੇ ਹੋ ਜਾਵੇ ਤਾਂ ਮੇਰਾ ਜਿਹੜਾ ਜਨਮ ਹੈ ਉਹ ਸਫਲਾ ਹੋ ਜਾਵੇ। ਕਿਉਂਕਿ ਪਹਿਲਾਂ ਤੋਂ ਹੀ ਬਚਪਨ ਤੋਂ ਹੀ ਮਹੰਤ ਕੁਲਦੀਪ ਦਾਸ ਕੁਲਦੀਪ ਸਿੰਘ ਜੀ ਉਹ ਉਸ ਸਥਾਨ ਤੇ ਸੇਵਾ ਤਕਰੀਬਨ 8 ਸਾਲ ਦੀ ਉਮਰ ਤੋਂ ਹੀ ਕਰਦੇ ਆ ਰਹੇ ਸੀ। ਬੜੇ ਖਿੜੇ ਮੱਥੇ ਉਹਨਾਂ ਨੇ ਤਿੰਨਾਂ ਸਾਧੂਆਂ ਦੀ ਸੇਵਾ ਕਰਨੀ, ਖਾਸ ਕਰਕੇ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਕਿਉਂਕਿ ਪਹਿਲਾਂ ਵੀ ਮਹਾਰਾਜ ਉੱਤੇ ਮਹੀਨਾ ਡੇਢ ਮਹੀਨਾ ਮਹੰਤ ਦੇ ਕੋਲ ਰਹੇ ਹਨ। ਇਸ ਕਰਕੇ ਬਾਬਾ ਜੀ ਨਾਲ ਬਹੁਤ ਪਿਆਰ ਬਣਿਆ ਹੋਇਆ ਸੀ।
ਬਾਬਾ ਜੀ ਨਾਲ ਪਿਆਰ ਕਰਕੇ ਜਦੋਂ ਵੀ ਭੋਰੇ ਚੋਂ ਕਈ ਵਾਰੀ ਬਾਹਰ ਆਉਂਦੇ, ਜਦੋਂ ਦੁਬਾਰਾ ਨਿਤਨੇਮ ਕਰਕੇ ਅੰਦਰ ਚਲੇ ਜਾਂਦੇ, ਕਈ ਵਾਰੀ ਕਾਫੀ ਦਿਨ ਚੜ੍ਹ ਜਾਂਦਾ, ਮਹਾਰਾਜ ਅੰਦਰ ਹੀ ਸਮਾਧੀ ਲਾ ਕੇ ਪਰਮੇਸ਼ਰ ਦਾ ਸਿਮਰਨ ਕਰਦੇ ਰਹਿੰਦੇ। ਮਹੰਤ ਜੀ ਬਹੁਤ ਖਿਆਲ ਰੱਖਦੇ ਕਿ ਬਾਬਾ ਜੀ ਜਦੋਂ ਵੀ ਬਾਹਰ ਆਉਣ, ਅਸੀਂ ਉਹਨਾਂ ਦੇ ਸਾਹਮਣੇ ਖੜੇ ਹੋਈਏ, ਉਹਨਾਂ ਦੀ ਸੇਵਾ ਦੇ ਵਿੱਚ ਕੋਈ ਫਰਕ ਨਾ ਪੈ ਜਾਵੇ। ਬਸ ਕਈ ਵਾਰੀ ਬਾਬਾ ਜੀ ਕਹਿੰਦੇ ਜਦੋਂ ਅਸੀਂ ਅੰਦਰੋਂ ਆਉਣਾ, ਸਾਡੇ ਸਾਹਮਣੇ ਮਹੰਤ ਕੁਲਦੀਪ ਸਿੰਘ ਜੀ ਹੱਥ ਜੋੜ ਕੇ ਖੜੇ ਹੁੰਦੇ। ਅਸੀਂ ਕਹਿਣਾ, ਬਾਬਾ ਜੀ ਤੁਸੀਂ ਹੱਥ ਨਾ ਜੋੜਿਆ ਕਰੋ, ਤੁਸੀਂ ਸਾਡੀ ਸੇਵਾ ਦਿਨ ਤੇ ਰਾਤ ਕਰਦੇ ਹੋ, ਤੁਹਾਡੀ ਵੱਡੀ ਸੇਵਾ ਹੈ, ਤੁਸੀਂ ਪਰਮੇਸ਼ਰ ਦੇ ਵਜ਼ੀਰ ਹੋ ਤੁਸੀਂ, ਅਸੀਂ ਤਾਂ ਤੁਹਾਡੇ ਕੋਲੇ ਇੱਥੇ ਆਨੰਦ ਮਾਣਨ ਲਈ ਆਏ ਹਾਂ, ਤੁਹਾਡਾ ਪ੍ਰੇਮ ਹੈ, ਤੁਹਾਡੇ ਪ੍ਰੇਮ 'ਚ ਇੱਥੇ ਆਏ ਹੋਏ ਹਾਂ, ਤੁਸੀਂ ਹੱਥ ਨਾ ਜੋੜਿਆ ਕਰੋ। ਪਰ ਮਹੰਤ ਕੁਲਦੀਪ ਸਿੰਘ ਜੀ ਕਹਿੰਦੇ, ਬਾਬਾ ਜੀ ਹੰਸ ਜਿਹੜੇ ਹੁੰਦੇ ਨੇ ਨਾ, ਉਹ ਪਰਮੇਸ਼ਰ ਦੇ ਪਿਆਰੇ, ਰੱਬ ਨੂੰ ਧਿਆਉਣ ਵਾਲੇ, ਸਿਮਰਨ ਕਰਨ ਵਾਲੇ, ਇਹ ਵੀ ਵੱਡੇ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਹੈ। ਮੇਰੇ ਵੱਡੇ ਭਾਗ ਨੇ ਜਿੱਥੇ ਇਹੋ ਜਿਹੇ ਰੱਬ ਵਰਗੇ ਪਰਮੇਸ਼ਰ ਦੇ ਪਿਆਰੇ ਆ ਕੇ ਹੰਸਾਂ ਵਾਂਗ ਚੋਗਾ ਨਾਮ ਦਾ ਚੁਗਦੇ ਨੇ, ਨਾਮ ਜਪਦੇ ਨੇ, ਦਿਨ ਤੇ ਰਾਤ ਪ੍ਰਭੂ ਨੂੰ ਧਿਆਉਂਦੇ ਨੇ, ਤਾਂ ਇਸ ਕਰਕੇ ਮੇਰਾ ਵੀ ਤੁਹਾਡੇ ਨਾਲ ਭਲਾ ਹੋ ਜਾਊਗਾ। ਮੈਨੂੰ ਤੁਸੀਂ ਸੇਵਾ ਦਾ ਜੋ ਮੌਕਾ ਦਿੱਤਾ ਹੈ, ਪਰਮੇਸ਼ਰ ਮੈਨੂੰ ਇਸੇ ਤਰ੍ਹਾਂ ਹੀ ਆਪਦੇ ਚਰਨਾਂ ਨਾਲ ਜੋੜ ਕੇ ਰੱਖੇ, ਤੁਹਾਡੇ ਨਾਲ ਇਵੇਂ ਜਿਵੇਂ ਪਿਆਰ ਬਣਿਆ ਰਹੇ। ਇਸ ਤਰ੍ਹਾਂ ਫਿਰ ਬਾਬਾ ਜੀ ਮਹੰਤ ਕੁਲਦੀਪ ਸਿੰਘ ਨੂੰ ਕਹਿ ਕੇ ਆਪਦੇ ਆਸਣ ਤੇ ਚਲੇ ਜਾਂਦੇ ਨੇ। ਜਦ ਉਹਨਾਂ ਨੇ ਬੇਨਤੀ ਕਰੀ, ਬਾਬਾ ਜੀ ਛਕ ਲਓ ਕੁਛ, ਕਹਿੰਦੇ ਨਹੀਂ, ਅਜੇ ਲੋੜ ਨਹੀਂ ਮਹੰਤ ਜੀ, ਤੁਸੀਂ ਸੇਵਾ ਕਰੋ ਚੱਲ ਕੇ, ਜੇ ਲੋੜ ਹੋਊਗੀ ਅਸੀਂ ਆਪੇ ਤੁਹਾਡੇ ਕੋਲੇ ਆ ਜਾਂਗੇ। ਬਾਬਾ ਜੀ ਜਾ ਕੇ ਆਪਦੇ ਬਾਹਰ ਝਿੜੇ ਦੇ ਵਿੱਚ ਆਸਣ ਤੇ ਜਾ ਕੇ ਫੇਰ ਸਿਮਰਨ ਕਰਨ ਲੱਗ ਗਏ। ਦੁਪਹਿਰਾ ਲੰਘ ਗਿਆ। ਦੁਪਹਿਰੇ ਤੋਂ ਬਾਅਦ ਜਦੋਂ ਬੱਗਾ ਵੇਲਾ ਹੋਇਆ ਤਾਂ ਮਹੰਤ ਕੁਲਦੀਪ ਸਿੰਘ ਸੰਤ ਕਰਤਾਰ ਸਿੰਘਾਂ ਨੂੰ, ਭਰਪੂਰ ਸਿੰਘਾਂ ਨੂੰ ਰੋਜ਼ ਹੀ ਉਸ ਸਮੇਂ ਚਾਹ ਛਕਾਉਂਦੇ, ਕਿਉਂ ਕਈ ਵਾਰੀ ਬਾਬਾ ਜੀ ਉਸ ਵੇਲੇ ਵੀ ਭੋਰੇ 'ਚ ਹੀ ਹੁੰਦੇ।
ਤੇ ਜਦੋਂ ਬਾਹਰ ਆ ਜਾਂਦੇ, ਫਿਰ ਪਹਿਲਾਂ ਚਾਹ ਬਾਬਾ ਜੀਆਂ ਨੂੰ ਛਕਾਉਂਦੇ, ਫਿਰ ਸੰਤ ਕਰਤਾਰ ਸਿੰਘ ਜੀਆਂ ਨੂੰ, ਫਿਰ ਭਰਪੂਰ ਸਿੰਘ ਜੀਆਂ ਨੂੰ, ਇਸੇ ਤਰ੍ਹਾਂ ਸੇਵਾ ਕਰਦੇ। ਜਦੋਂ ਬੱਗਾਂ ਵੇਲੇ ਚਾਹ ਲੈ ਕੇ ਆਏ ਤਾਂ ਬਾਬਾ ਜੀ ਵੀ ਆਪਦੇ ਆਸਣ ਤੇ ਝਿੜੇ 'ਚ ਬੈਠੇ ਸਨ। ਪਹਿਲਾਂ ਫਿਰ ਮਹੰਤ ਜੀ ਬਾਬਾ ਜੀ ਦੇ ਕੋਲੇ ਚਾਹ ਲੈ ਕੇ ਆਏ। ਚਾਹ ਛਕਾ ਕੇ ਫਿਰ ਸੰਤ ਕਰਤਾਰ ਸਿੰਘ ਜੀ ਨੂੰ ਚਾਹ ਛਕਾਈ। ਉਸ ਤੋਂ ਬਾਅਦ ਉਹਦੇ ਨਜ਼ਦੀਕ ਹੀ ਸੰਤ ਭਰਪੂਰ ਸਿੰਘ ਜੀ ਬੈਠੇ ਸਨ, ਉਹਨਾਂ ਨੂੰ ਵੀ ਚਾਹ ਛਕਾਈ। ਚਾਹ ਛਕਾਉਣ ਤੋਂ ਬਾਅਦ ਉਹ ਆਪਦੇ ਬਰਤਨ ਲੈ ਕੇ ਲੰਗਰ ਵਿੱਚ ਚਲੇ ਗਏ। ਬਾਬਾ ਜੀ ਫੇਰ ਆਪਦੀ ਸਮਾਧੀ ਦੇ ਵਿੱਚ ਹੋ ਗਏ, ਸਮਾਧੀ ਲਾ ਕੇ ਬੈਠ ਗਏ। ਇਸ ਤਰ੍ਹਾਂ ਬਾਬਾ ਜੀ ਕਹਿੰਦੇ ਇੰਨਾ ਸਾਡਾ ਖਿਆਲ ਰੱਖਦਾ ਸੀ ਮਹੰਤ, ਇੰਨਾ ਖਿਆਲ ਰੱਖਦੇ ਸੀ, ਸਾਡੇ ਇੰਨਾ ਪ੍ਰੇਮ ਬਣਿਆ ਹੋਇਆ ਸੀ, ਸਾਡਾ ਉੱਥੋਂ ਮਨ ਨਹੀਂ ਸੀ ਕਰਦਾ ਵੀ ਅਸੀਂ ਕਿਸੇ ਪਾਸੇ ਜਾਈਏ। ਤਾਂ ਹੀ ਉਸਦੇ ਕੋਲੇ ਜਾ ਕੇ ਸਾਨੂੰ ਇਹ ਪਰਮੇਸ਼ਰ ਨੇ ਕਿਰਪਾ ਕੀਤੀ ਹੈ, ਅਸੀਂ ਦਿਨ ਤੇ ਰਾਤ ਪਰਮੇਸ਼ਰ ਨੂੰ ਧਿਆਉਂਦੇ ਸੀ। ਜੇ ਕੋਈ ਸੇਵਕ ਚੰਗਾ ਮਿਲ ਜਾਵੇ ਤਾਂ ਉੱਥੇ ਆਨੰਦ ਮਾਣਿਆ ਜਾਂਦਾ ਹੈ। ਬਾਬਾ ਜੀ ਇਸ ਤਰ੍ਹਾਂ ਬਹੁਤ ਪਿਆਰ ਦੇ ਨਾਲ ਮਹੰਤ ਨਾਲ ਕਈ ਵਾਰੀ 10-20 ਮਿੰਟ ਗੱਲਾਂ ਬਾਤਾਂ ਪਿਆਰ ਦੀਆਂ ਕਰਦੇ। ਸ਼ਾਮ ਨੂੰ ਜਦੋਂ ਬਾਬਾ ਜੀਆਂ ਨੇ ਜਲ ਪਾਣੀ ਛਕਿਆ, ਜਲ ਪਾਣੀ ਛਕ ਕੇ ਫਿਰ ਬਾਬਾ ਜੀ ਝਿੜੇ ਤੋਂ ਬਾਹਰ, ਕਿਉਂਕਿ ਆਲੇ ਦੁਆਲੇ ਦੀ ਜਿਹੜੀ ਜ਼ਮੀਨ ਸੀ ਉਹ ਵਿਹਲੀ ਪਈ ਸੀ, ਕਿਤੇ ਕਿਤੇ ਫਸਲ ਹੁੰਦੀ ਨਹੀਂ ਤਾਂ ਸਾਰੀ ਜ਼ਮੀਨ ਵਿਹਲੀ ਹੋਈ ਪਈ ਸੀ। ਬਾਬਾ ਜੀ ਬਾਹਰ ਚਲੇ ਜਾਂਦੇ, ਬਾਹਰ ਜਾ ਕੇ 2-2 ਘੰਟੇ, ਡੇਢ ਡੇਢ ਘੰਟਾ ਬਾਹਰ ਆਪਦਾ ਆਨੰਦ ਮਾਣਦੇ। ਉਸ ਤੋਂ ਬਾਅਦ ਫਿਰ ਵਾਪਸ ਆ ਕੇ ਆਪਦੇ ਆਸਣ ਤੇ ਆ ਜਾਂਦੇ। ਆਸਣ ਤੇ ਆ ਕੇ ਬਾਬਾ ਜੀ ਜਦੋਂ ਸਾਰੇ ਟਿਕ ਜਾਂਦੇ, ਫਿਰ ਭੋਰੇ ਵਿੱਚ ਚਲੇ ਜਾਂਦੇ। ਭੋਰੇ ਵਿੱਚ ਜਾ ਕੇ ਫਿਰ ਬਾਬਾ ਜੀ ਕਈ ਕਈ ਘੰਟੇ ਸਮਾਧੀ ਆਪਦੀ ਲਾ ਕੇ ਰੱਖਦੇ ਤੇ ਜਦੋਂ ਅੰਮ੍ਰਿਤ ਵੇਲਾ ਹੁੰਦਾ, ਉੱਥੋਂ ਉੱਠ ਕੇ ਮਹਾਰਾਜ ਆ ਕੇ ਇਸ਼ਨਾਨ ਕਰਦੇ। ਇਸ਼ਨਾਨ ਕਰਕੇ ਫਿਰ ਆਪਦਾ ਸਿਮਰਨ ਕਰਨ ਲੱਗ ਜਾਂਦੇ। ਇਸ ਤਰ੍ਹਾਂ ਬਾਬਾ ਜੀ ਕਹਿੰਦੇ ਸਾਡਾ ਜਿਹੜਾ ਸਮਾਂ ਸੀ ਬਹੁਤ ਹੀ ਪਿਆਰ ਦੇ ਨਾਲ ਲੰਘੀ ਜਾਂਦਾ ਸੀ। ਜਦੋਂ ਅਸੀਂ ਨਿਤਨੇਮ ਕਰਕੇ ਕਈ ਵਾਰੀ ਦਰਬਾਰ ਸਾਹਿਬ ਦੇ ਵਿੱਚ ਨਿਤਨੇਮ ਦੀ ਸਮਾਪਤੀ ਵੇਲੇ ਅਸੀਂ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਲਈ ਦਰਬਾਰ ਵਿੱਚ ਸਾਹਿਬ ਦੇ ਵਿੱਚ ਜਾ ਕੇ ਸਤਿਗੁਰਾਂ ਨੂੰ ਨਮਸਕਾਰ ਕਰਦੇ ਸਨ।
ਫਿਰ ਬਾਬਾ ਜੀ ਕਹਿੰਦੇ ਤਕਰੀਬਨ ਰੋਜ਼ ਹੀ ਜਦੋਂ ਕਿਤੇ ਵੀ ਹੁੰਦੇ ਅਸੀਂ ਸਤਿਗੁਰਾਂ ਦੇ ਦਰਸ਼ਨ ਦਰਬਾਰ ਵਿੱਚ ਕਰਦੇ ਰਹਿੰਦੇ ਸੀ। ਜੇਕਰ ਕਿਸੇ ਕਾਰਨ ਕਰਕੇ ਅਸੀਂ ਦੂਰ ਚਲੇ ਗਏ, ਉਸ ਦਿਨ ਦਰਬਾਰ ਸਾਹਿਬ ਦੇ ਵਿੱਚ ਨਹੀਂ ਜਾਇਆ ਜਾਂਦਾ ਸੀ। ਜੇ ਨੇੜੇ ਹੁੰਦੇ ਤਾਂ ਅਸੀਂ ਦਰਬਾਰ ਸਾਹਿਬ ਦੇ ਵਿੱਚ ਸਤਿਗੁਰਾਂ ਦੇ ਦਰਸ਼ਨਦਾਰੇ ਇੱਕ ਵਾਰੀ ਜ਼ਰੂਰ ਕਰਦੇ। ਇਸ ਤਰ੍ਹਾਂ ਬਾਬਾ ਜੀ ਕਹਿੰਦੇ ਅਸੀਂ ਦਰਸ਼ਨਦਾਰੇ ਕਰਕੇ ਮੱਥਾ ਟੇਕ ਕੇ ਜਦੋਂ ਤੋਂ ਅਸੀਂ ਅੰਮ੍ਰਿਤ ਛਕਿਆ, ਅਸੀਂ ਕਦੇ ਐ ਨਾਂਗਾ ਨਹੀਂ ਸੀ ਪਾਉਂਦੇ। ਚਾਹੇ ਕਿਤੇ ਹੁੰਦੇ, ਦੂਰੋਂ ਚੱਲ ਕੇ ਵੀ ਕਈ ਵਾਰੀ ਦਰਬਾਰ ਦੇ ਵਿੱਚ ਜਾ ਕੇ ਦਰਸ਼ਨ ਕਰਦੇ। ਜੇ ਵੱਧ ਦੂਰ ਹੋਣਾ ਫਿਰ ਅਸੀਂ ਉੱਥੇ ਹੀ ਸਮਾਧੀ ਲਾ ਕੇ ਬੈਠੇ ਰਹਿੰਦੇ ਸੀ। ਇਸ ਤਰ੍ਹਾਂ ਸਤਿਗੁਰਾਂ ਦੇ ਦਰਸ਼ਨ ਕਰਦੇ ਚੱਲਦੇ ਫਿਰਦੇ ਰਹਿੰਦੇ ਅਸੀਂ। ਰਾਤ ਨੂੰ ਦਿਨ ਰਾਤ ਪਰਮੇਸ਼ਰ ਦੇ ਨੂੰ ਹਿਰਦੇ ਦੇ ਵਿੱਚ ਆਪਦੇ ਵਸਾ ਕੇ ਰੱਖਦੇ, ਸਤਿਗੁਰਾਂ ਦੇ ਦਰਸ਼ਨ ਦਾਰੇ ਕਰਦੇ ਰਹਿੰਦੇ। ਇਸ ਤਰ੍ਹਾਂ ਬਾਬਾ ਜੀ ਕਹਿੰਦੇ ਸਾਡਾ ਮਹੰਤ ਦੇ ਨਾਲ ਇੰਨਾ ਪਿਆਰ ਬਣ ਗਿਆ, ਅਸੀਂ ਉੱਥੋਂ ਕਿਸੇ ਪਾਸੇ ਜਾਣ ਨੂੰ ਸਾਡਾ ਮਨ ਨਹੀਂ ਸੀ ਕਰਦਾ। ਬਸ ਸਿਮਰਨ ਤੋਂ ਬਿਨਾਂ ਹੋਰ ਅਸੀਂ ਕੋਈ ਮਨ ਦੇ ਵਿੱਚ ਇੱਛਾ ਨਹੀਂ ਸੀ ਰੱਖਦੇ ਵੀ ਬਸ ਸਾਰੀ ਜ਼ਿੰਦਗੀ ਪਰਮੇਸ਼ਰ ਦਾ ਨਾਮ ਹੀ ਜਪਣਾ ਹੈ। ਪਰ ਸਰੀਰ ਦੇ ਉੱਤੇ ਕਸ਼ਟ ਬਹੁਤ ਦਿੰਦੇ ਮਹਾਰਾਜ। ਕਈ ਵਾਰੀ 8-8 ਪਹਿਰ, ਕਈ ਵਾਰੀ 16 ਪਹਿਰ ਵੀ ਲੰਘ ਜਾਂਦੇ। ਬਸ ਜਲ ਪਾਣੀ ਤੋਂ ਬਗੈਰ ਹੀ ਮਹਾਰਾਜ ਆਪਣੀਆਂ ਸਮਾਧੀਆਂ ਲਾ ਕੇ ਬੈਠੇ ਰਹਿੰਦੇ। ਚਾਹੇ ਝਿੜੇ ਵਿੱਚ ਬੈਠੇ ਨੇ ਜਾਂ ਕਿਸੇ ਪਾਸੇ ਬਾਹਰ ਦੂਰ ਨੇੜੇ ਚਲੇ ਗਏ, ਉੱਥੇ ਵੀ ਬਾਬਾ ਜੀ ਇਸੇ ਤਰ੍ਹਾਂ ਸਮਾਧੀਆਂ ਲਾ ਕੇ ਆਪਦਾ ਆਨੰਦ ਮਾਣਦੇ ਰਹਿੰਦੇ। ਇਸੇ ਤਰ੍ਹਾਂ ਬਾਬਾ ਜੀ ਕਹਿੰਦੇ ਸਾਡਾ ਸਮਾਂ ਲੰਘਦਾ ਗਿਆ ਪਿਆਰ ਨਾਲ। ਕਈ ਵਾਰੀ ਅਸੀਂ ਮਹੰਤ ਦੇ ਕੋਲੇ ਆ ਕੇ ਕਈ ਵਿਚਾਰਾਂ ਕਰਨੀਆਂ, ਕਈ ਵਾਰੀ ਉੱਥੇ ਬੈਠੇ ਹੀ 15-20-20 ਮਿੰਟ, ਅੱਧਾ ਅੱਧਾ ਘੰਟਾ ਲੰਘ ਜਾਂਦਾ। ਮਹੰਤੀਆਂ ਨੂੰ ਵੀ ਖੁਸ਼ ਰੱਖਦੇ, ਕਿਉਂਕਿ ਉਹ ਸਾਨੂੰ ਜਲ ਪਾਣੀ ਛਕਾਉਂਦਾ ਸੀ, ਸਾਡੀ ਸੇਵਾ ਕਰਦਾ ਸੀ, ਸਾਡਾ ਬਹੁਤ ਖਿਆਲ ਰੱਖਦਾ ਸੀ। ਸਾਡਾ ਵੀ ਉਹਦੇ ਨਾਲ ਇਸੇ ਕਰਕੇ ਵੱਧ ਪਿਆਰ ਬਣਿਆ ਹੋਇਆ ਸੀ। ਇਸ ਤਰ੍ਹਾਂ ਅਸੀਂ ਆਪਦਾ ਜਿਹੜਾ ਸਮਾਂ ਸੀ ਸਫਲਾ ਕਰਦੇ ਸੀਗੇ, ਪਰਮੇਸ਼ਰ ਨੂੰ ਧਿਆਉਂਦੇ ਸੀ, ਅਰਦਾਸਾਂ ਬੇਨਤੀਆਂ ਸਤਿਗੁਰਾਂ ਨੂੰ ਕਰਦੇ ਰਹਿੰਦੇ। ਸਤਿਗੁਰੂ ਜੀਓ, ਸਾਡੇ ਤੇ ਇਸ ਤਰ੍ਹਾਂ ਹੀ ਕਿਰਪਾ ਰੱਖਿਓ, ਸਦਾ ਹੀ ਆਪਦੇ ਚਰਨਾਂ ਨਾਲ ਜੋੜ ਕੇ ਰੱਖਿਓ। ਸਦਾ ਹੀ ਅਸੀਂ ਆਪ ਜੀ ਦੇ ਚਰਨਾਂ ਨਾਲ ਜੁੜ ਕੇ ਪਰਮੇਸ਼ਰ ਦਾ ਸਿਮਰਨ ਇਸੇ ਤਰ੍ਹਾਂ ਹੀ ਕਰਦੇ ਰਹੀਏ, ਆਨੰਦ ਮਾਣਦੇ ਰਹੀਏ। ਔਰ ਅੱਜ ਦਾ ਜੋ ਸਮਾਂ ਸੀ ਉਹ ਸਮਾਪਤ ਹੈ। ਤਾਂ ਕੱਲ੍ਹ ਨੂੰ ਫੇਰ ਆਪ ਨੇ ਸਰਵਣ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।